ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਹੰਨੀ ਸੇਠੀ ਦੀ ਵਾਈਫ ਇੱਕਮ ਸੇਠੀ ਜੋ ਸੋਸ਼ਲ ਮੀਡੀਆ ਤੇ ਹੰਨੀ ਸੇਠੀ ਜਿਹੜਾ ਜ਼ਿਆਦਾ ਛਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ੌਪ ਤੇ ਸੀਗੀ ਤੇ ਹੰਨੀ ਲੁਧਿਆਣੇ ਸੀ ਤੇ ਮੈਂ ਉਹਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00-8:30 ਦਾ ਟਾਈਮ ਸੀਗਾ ਤੇ ਐਨੇ ਅੰਦਰ ਭਾਨੇ ਮਿਲਣਾ ਰਸਤੇ 'ਚ ਬਹੁਤ ਗੰਦੀ ਬਦਤਮੀ ਸੀ ਕੀਤੀ ਹੈ ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਕੈਸ਼ ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਐਨੇ ਹੱਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉੱਤੋਂ ਗੱਡੀ ਦੀਆਂ ਲਾਈਟਾਂ ਵੀ ਸ਼ੀਸ਼ੇ ਵੀ ਲੋਕ ਲਗਾਤੇ ਐਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਐ ਦਾ ਰੇਪ ਹੀ ਸਮਝ ਲੋਇਆ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਐਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਤਾ ਵੀ ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹੰਨੀ ਨੂੰ ਵੀ ਦੱਸੀਏ ਗੱਲ ਮੈਂ ਹੰਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਹੈ ਜਦੋਂ ਲਵ ਪੰਜਾਬ ਹੰਨੀ ਦੀ ਇੰਟਰਵਿਊ ਸੀਗੀ ਤੇ ਮੈਂ ਹੰਨੀ ਨੂੰ ਫੇਰ ਉੱਥੇ ਹੈ ਕਿ ਐਫਸੀ ਰੁਕਿਆ ਹੈਰੀ ਸੇਠੀ ਜਿਹੜਾ ਹੰਨੀ ਸੇਠੀ ਦਾ ਛੋਟਾ ਭਰਾ ਹੈ ਤੇ ਮੈਂ ਹੰਨੀ ਨੂੰ ਪਿੱਛੋਂ ਫੋਨ ਚੱਕ ਕੇ ਹੰਨੀ ਨੂੰ ਫਟਾਫਟ ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਮੈਂ ਲਵ ਪੰਜਾਬ ਆ ਤੂੰ ਕਿੱਥੇ ਹੈ ਤੂੰ ਕਿ ਭਰਾਈ ਹੋਈ ਹੈ ਕੀ ਹੋ ਗਿਆ ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ ਹੰਨੀ ਸੇਠੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹਨ ਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ ਹੈ ਉਹਨੇ ਘਰੇ ਭੇਜਦਾ ਤੇ ਉਸ ਤੋਂ ਬਾਅਦ ਹੰਨੀ 세ਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ 세ਠੀ ਅੰਦਰ KFC ਗਿਆ ਸੀ ਹੰਨੀ ਨੂੰ ਮੈਂ ਸਾਰੀ ਗੱਲ ਦੱਸੀ ਉਹ ਕਹਿੰਦੇ ਸੀ ਮੈਂ ਇੱਦਾਂ ਜਲੂਸ ਕੱਢਣਾ ਮੈਂ ਉਸ ਵਕਤ ਤਾਂ ਵੀ ਰੁਕਿਆ ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ ਘਰ ਜਾ ਕੇ ਆਪਾਂ ਗੱਲ ਕਰਦੇ ਹਾਂ ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਆਂਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਦੋ ਅਗਲੇ ਦਿਨ ਤੇ ਆਂਦੀ ਮੰਮੀ ਵੀ ਨਹੀਂ ਮੰਨੀ ਇਸ ਤੋਂ ਪਹਿਲਾਂ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ 세ਠੀ ਉਹ ਉਹਨਾਂ ਦਾ ਫਰੈਂਡ ਚੀਨੂ ਹੈ ਕੀ ਨੂੰ ਮੁਕਤਸਰ কুরਤੇ ਪਜਾਮੇ ਉਹਦੀ ਟੈਲ ਵੀ ਦੁਕਾਨ ਹੈ ਤੇ ਦਰਾਹੇ ਵੀ ਦੁਕਾਨ ਹੈ ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ ਗੋਪੀ ਨੂੰ ਸਭ ਪਤਾ ਹੈ ਇਹਦਾ ਹੰਦੀ ਦਾ ਫਰੈਂਡ ਹੈ ਗੋਪੀ ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ ਇਹ ਕੰਮ ਹੁੰਦੇ ਪਏ ਸਾਡੇ ਘਰ ਚ ਕਿ ਹੰਦੀ ਸੇਠੀ ਬਾਕੀ ਸੋਸ਼ਲ ਮੀਡੀਆ ਚ ਬਹੁਤ ਕੁਝ ਸ਼ੋਅ ਕਰ ਰਿਹਾ ਤੇ ਹੰਦੀ ਸੇਠੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ ਤੇ ਹੁਣ ਵੀ ਇਹ ਥੋੜੇ ਦਿਨ ਪਹਿਲਾਂ ਦੀ ਗੱਲ ਐ ਮੀਨਸ ਮੀਨਾ ਇਹ ਵੀ ਗੱਲ ਨੂੰ ਹੋ ਚੁੱਕਾ ਐ ਤੇ ਹੰਨੀ ਨੇ ਮੈਡਮਾਂ ਰੱਖੀਆਂ ਹੋਈਆਂ ਆ ਉਹਦੇ ਚੋਂ ਇੱਕ ਮੈਡਮ ਦੀ ਹੰਨੀ ਨਾਲ ਸੈਟਿੰਗ ਸੀਗੀ ਉਹ ਵੀ ਮੈਨੂੰ ਕਿਸੇ ਨੇ ਦੱਸਿਆ ਮੈਨੂੰ ਤਾਂ ਪਤਾ ਚੱਲਿਆ ਤੇ ਇਹ ਗੱਲ ਬਿਲਕੁਲ ਸੱਚ ਨਿਕਲੀ ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਆ ਜਿਹੜੀ ਮਾਫੀ ਮੰਗਦੀ ਪਈ ਐ ਉਹਨੇ ਕਿਹਾ ਵੀ ਆਸ ਤੋਂ ਬਾਅਦ ਮੇੜਾ ਹੰਨੀ ਸੇਠੀ ਨਾਲ ਕੋਈ ਲਿੰਕ ਕੋਈ ਕੁਝ ਨਹੀਂ ਹੋਊਗਾ ਐ ਮੈਂ ਆਪਣੀ ਬੇਟੀ ਦੀ ਸੋਂਖਾ ਕੇ ਕਹਿੰਦੀ ਆ ਕਿਉਂਕਿ ਹੰਨੀ ਸੇਠੀ ਨੇ ਸ਼ੁਰੂਆਤ ਕੀਤੀ ਸੀ ਤੇ ਤਾਈ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਆ ਮੇਰੇ ਮਾਪੇ ਉਹਨੂੰ ਵੀ ਬਹੁਤ ਤੰਗ ਕਰ ਰਿਹਾ ਹੈ ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗੱਲਾਂ ਕੱਡੀਆਂ ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ ਰਾਤੀ ਵੀ ਇੰਨੇ ਬਹੁਤ ਗੰਨੀਆਂ ਗੱਲਾਂ ਕੱਡੀਆਂ ਵੀ ਤੇਰੀ ਬੂੜੀ ਐਵੇਂ ਆ ਤੇਰੀ ਬੂੜੀ ਐਵੇਂ ਤੇ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੀ ਆ ਮੈਨੂੰ ਸਵੇਰੇ ਕਿਹਾ ਗਿਆ ਆਪਣੇ ਭਰਾ ਨੂੰ ਫੋਨ ਕਰ ਇੱਥੋਂ ਤੁਰਦੀ ਲੱਗ ਮਾਪੇ ਭਰਾ ਨਾਲ ਲੱਤ ਲਿਆ ਹੋਇਆ ਨਾ ਉਹਨਾਂ ਨੂੰ ਕੁਝ ਕਹਿੰਦਾ ਨਾ ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਹੈ ਕਿ ਮੈਂ ਕੋਈ ਗੱਲ ਕਰਾਂ ਐਨੇ ਉਹਨੂੰ ਹੱਥ ਤੱਕ ਥੱਪੜ ਤੱਕ ਵੀ ਲਾਇਆ ਹੁਣ ਮੈਨੂੰ ਨਹੀਂ ਪਤਾ ਕਿਉਂ ਐਨੀਆਂ ਕਰਤੂਤਾਂ ਇਹਨੂੰ ਉਹਨਾਂ ਨੂੰ ਪਤਾ ਹੈ ਪਤਾ ਨਹੀਂ ਇਹ ਕੀ ਹੈ ਰੱਲੇ ਹੋਏ ਆ ਪਲੀਜ਼ ਮੈਂ ਇਹ ਸਾਰਿਆਂ ਨੂੰ ਕਹੂੰਗੀ ਪਲੀਜ਼ ਮੇਰੀ ਹੈਲਪ ਕਰੋ ਆਪਣੀ ਛੋਟੀ ਭੈਣ ਦੀ ਥੈਂਕ ਯੂ